ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਨਗਰ ਨਿਗਮ ਤੇ ਨਗਰ ਕੌਂਸਲ ਚੋਣਾਂ ਦਾ ਕੰਮ ਮੁਕੰਮਲ ਹੋ ਚੁੱਕਿਆ ਹੈ, ਨਤੀਜੇ ਆ ਚੁੱਕੇ ਨੇ। ਹਾਲਾਂਕਿ patiala ਤੇ ਧਰਮਕੋਟ ਦੀਆਂ ਕੁਝ ਸੀਟਾਂ ਦੇ ਉੱਤੇ VOTING ਦੁਬਾਰਾ ਹੋਣੀ ਹੈ, ਪਰ ਜਿਹੜੀਆਂ ਨਗਰ ਨਿਗਮਾਂ ਨੇ, ਪੰਜ ਨਗਰ ਨਿਗਮਾਂ ਦੇ ਵਿੱਚ ਹੁਣ Mayor ਦੀ ਚੋਣ ਕਿਵੇਂ ਕਰਨੀ ਹੈ, ਇਹ ਮਾਮਲਾ ਕਾਫੀ ਗੰਭੀਰ ਹੋ ਚੁੱਕਿਆ ਹੈ। ਕਾਰਨ ਇਹ ਹੈ ਕਿ ਇੱਕ ਥਾਂ ਨੂੰ ਛੱਡ ਕੇ, ਖਾਸ ਕਰ patiala ਨੂੰ, ਬਾਕੀ ਥਾਵਾਂ ਦੇ ਉੱਤੇ ਬਹੁਮਤ ਕਿਸੇ ਵੀ ਧਿਰ ਨੂੰ ਮਿਲਦਾ ਨਜ਼ਰ ਨਹੀਂ ਆਇਆ। patiala ਦੇ ਵਿੱਚ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਸੱਠ ਦੇ ਵਿੱਚੋਂ ਤਰਤਾਲੀ ਵਾਰਡਾਂ ਦੇ ਵਿੱਚ ਜਿੱਤ ਹਾਸਲ ਕੀਤੀ ਹੈ। ਇਸ ਤੋਂ ਇਲਾਵਾ ਸੱਤ ਜਿਹੜੀਆਂ ਚੋਣਾਂ ਅਜੇ ਵਾਰਡਾਂ ਦੀਆਂ ਹੋਰ ਪੈਂਡਿੰਗ ਨੇ ਤੇ ਉੱਥੇ ਪੂਰਨ ਬਹੁਮਤ ਆਮ ਆਦਮੀ ਪਾਰਟੀ ਦਾ ਬਣ ਚੁੱਕਿਆ ਹੈ। ਇਕੱਤੀ ਸੀਟਾਂ ਦੀ ਲੋੜ ਸੀ, ਇਸ ਕਰਕੇ ਇਹ ਉੱਥੇ ਸਥਿਤੀ ਕਲੀਅਰ ਹੋ ਚੁੱਕੀ ਹੈ ਕਿ Mayor ਤੇ ਹੋਰ ਜਿਹੜੇ ਅਹੁਦੇ ਹੋਣਗੇ, deputy mayor, senior deputy mayor ਜੇ ਹੋਏ ਤਾਂ ਉਹ ਆਮ ਆਦਮੀ ਪਾਰਟੀ ਦੇ ਹਿੱਸੇ ਹੀ ਆਉਣਗੇ। ਤੇ ਵੈਸੇ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਉਹ ਬੜੇ ਇੱਕ ਪੱਕੇ ਤੇ ਦ੍ਰਿੜ ਇਰਾਦੇ ਵਾਲੇ ਵੀ ਉੱਥੇ ਨਜ਼ਰ ਆਉਂਦੇ ਨੇ, ਕਿਉਂਕਿ ਇੱਕ ਤਾਂ harpal juneja, ਦੂਜੇ ਪਾਸੇ ਤੇਜਿੰਦਰ ਮਹਿਤਾ ਤੇ ਇਸ ਤੋਂ ਇਲਾਵਾ ਗੁਰਜੀਤ ਸਿੰਘ ਸਾਹਨੀ ਤੇ ਹੋਰ ਵੀ ਕਈ ਦਿੱਗਜ ਨੇ, ਇੱਕ ਕ੍ਰਿਸ਼ਨ ਚੰਦ ਬੁੱਧੂ ਨੇ। ਇਹ ਸਾਰੇ ਸਰਗਰਮ ਰਹਿਣ ਵਾਲੇ ਸਿਆਸਤ ਦੇ ਵਿੱਚ ਲੀਡਰ ਨੇ ਤੇ ਇਹਨਾਂ ਦੇ ਵਿੱਚੋਂ ਕਿਹਨੂੰ ਕਿਹੜੀ ਪੋਸਟ ਮਿਲਦੀ ਹੈ ਜਾਂ ਕਿਸ ਤਰ੍ਹਾਂ ਦੇ ਨਾਲ ਹੁੰਦਾ, ਕਿਉਂਕਿ ਇਹਨਾਂ ਦੇ ਵਿੱਚ ਇੱਕ ਹੋਰ ਵੀ ਸੀਨੀਅਰ ਲੀਡਰ ਨੇ ਕੁੰਦਨ ਗੋਗੀਆ। ਤਾਂ ਇਹ ਕਾਫੀ ਜਿਹੜਾ ਉੱਥੇ ਵੀ ਮੁਕਾਬਲਾ ਰੋਚਕ ਹੋਵੇਗਾ ਕਿ ਕੌਣ Mayor ਬਣਦਾ ਹੈ, ਕੌਣ Mayor ਨਹੀਂ ਬਣਦਾ, ਤਾਂ ਇਹ ਸਾਰਾ ਕੁਝ ਦੇਖਣ ਨੂੰ ਮਿਲੇਗਾ। ਦੂਜੀ ਸੀਟ ਸੀਗੀ ਜਾਂ ਦੂਜਾ ਨਗਰ ਨਿਗਮ ਸੀਗਾ ਲੁਧਿਆਣਾ। ਲੁਧਿਆਣਾ ਦੇ ਵਿੱਚ ਪਚਾਨਵੇਂ ਵਾਰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਹਿੱਸੇ ਇਕਤਾਲੀ ਸੀਟਾਂ ਆਈਆਂ ਨੇ। ਬਹੁਮਤ ਅੜਤਾਲੀ ਦਾ ਚਾਹੀਦਾ ਹੈ, ਪਰ ਇਕਤਾਲੀ ਨੇ, ਤੇ ਜੇਕਰ ਉੱਥੇ ਅਕਾਲੀ ਦਲ ਦੀਆਂ ਦੋ ਸੀਟਾਂ ਨੇ ਤਾਂ ਇੱਧਰ ਨਹੀਂ ਆਉਂਦੀਆਂ ਨਜ਼ਰ ਆਉਂਦੀਆਂ। ਭਾਜਪਾ ਦੀਆਂ ਉੱਨੀ ਨੇ ਤਾਂ ਉਹ ਵੀ ਕੋਈ ਸਮਝੌਤਾ ਕਰਨ ਦੀ ਫਰਾਕ ਦੇ ਵਿੱਚ ਨਜ਼ਰ ਨਹੀਂ ਆਉਣਗੇ। ਤੇ congress ਦੇ ਉੱਤੇ ਡੋਰਾਂ ਨੇ, congress ਦੀਆਂ ਤੀਹ ਸੀਟਾਂ ਉੱਥੇ ਆਈਆਂ ਹੋਈਆਂ ਨੇ। ਹੋ ਸਕਦਾ ਹੈ, ਸੰਭਾਵਨਾ ਹੈ ਕਿ ਉੱਥੇ congress ਦੇ ਨਾਲ ਆਮ ਆਦਮੀ ਪਾਰਟੀ ਦਾ ਗੱਠਜੋੜ ਹੋ ਜਾਵੇ। ਜਲੰਧਰ ਦੀ ਗੱਲ ਕਰੀਏ ਤਾਂ ਜਲੰਧਰ ਦੇ ਵਿੱਚ ਵੀ Mayor ਨੂੰ ਲੈ ਕੇ ਪੇਚ ਫਸਿਆ ਹੋਇਆ ਹੈ। ਜਲੰਧਰ ਦੇ ਵਿੱਚ ਪਚਾਸੀ ਵਾਰਡਾਂ ਦੇ ਵਿੱਚੋਂ ਉਨਤਾਲੀ ਦੇ ਉੱਤੇ ਆਮ ਆਦਮੀ ਪਾਰਟੀ ਕਾਬਜ਼ ਹੋਈ ਹੈ, ਚੌਵੀ congress ਕੋਲ ਨੇ ਤੇ ਉੱਨੀ ਭਾਜਪਾ ਕੋਲ ਨੇ। ਦੋ ਉੱਥੇ ਆਜ਼ਾਦ ਨੇ, ਇੱਕ ਬਸਪਾ ਨੇ ਜਿੱਤੀ ਹੋਈ ਹੈ। ਬਹੁਮਤ ਦੇ ਲਈ ਤਰਤਾਲੀ ਸੀਟਾਂ ਚਾਹੀਦੀਆਂ ਨੇ, ਜਦ ਕਿ ਉਨਤਾਲੀ ਨੇ ਆਮ ਆਦਮੀ ਪਾਰਟੀ ਕੋਲ। ਜੇਕਰ ਆਮ ਆਦਮੀ ਪਾਰਟੀ ਉੱਥੇ ਆਜ਼ਾਦ ਜਿਹੜੇ ਨੇ ਉਹਨਾਂ ਨੂੰ ਵੀ ਦੋ ਨੂੰ ਨਾਲ ਆਪਣੇ ਜੋੜ ਲੈਂਦੀ ਹੈ, ਤੀਜਾ ਉਹਨਾਂ ਨਾਲ ਬਸਪਾ ਵੀ ਆ ਜਾਂਦਾ ਹੈ, ਤਾਂ ਤਾਂ ਵੀ ਕਹਿੰਦੇ ਜੀ ਸੀਟ ਥੋੜੀ ਜੀ ਫਸਦੀ ਹੋਈ ਨਜ਼ਰ ਆਉਂਦੀ ਹੈ, ਇੱਕ ਦਾ ਫਰਕ ਫੇਰ ਵੀ ਪੈਂਦਾ ਹੈ। ਤੇ ਅੰਮ੍ਰਿਤਸਰ ਦੇ ਵਿੱਚ ਪਚਾਸੀ ਦੇ ਵਿੱਚੋਂ ਚਾਲੀ ਸੀਟਾਂ ਨੇ ਉਹ congress ਨੇ ਜਿੱਤੀਆਂ ਨੇ। ਬਹੁਮਤ ਜ਼ਿਆਦਾ ਜਿਹੜਾ ਉਹ congress ਕੋਲੇ ਹੈ। ਹਾਲਾਂਕਿ ਛਿਆਲੀ ਦਾ ਬਹੁਮਤ ਚਾਹੀਦਾ ਹੈ, ਛੇ ਹੋਰ ਸੀਟਾਂ ਉੱਥੇ ਜਿੱਤਣ ਵਾਸਤੇ ਜਾਂ Mayor ਬਣਾਉਣ ਵਾਸਤੇ ਚਾਹੀਦੀਆਂ ਨੇ। congress ਦੇ ਕੋਲ ਜਿਹੜਾ ਹੈ ਉਹ ਛੇ ਹੋਰ ਹੋਣੇ ਚਾਹੀਦੇ ਨੇ, ਪਰ ਆਮ ਆਦਮੀ ਪਾਰਟੀ ਕੋਲੇ ਚੌਵੀ ਨੇ, ਭਾਜਪਾ ਦੇ ਕੋਲੇ ਨੌਂ ਨੇ ਤੇ ਅਕਾਲੀ ਦਲ ਦੇ ਕੋਲੇ ਅੱਠ ਸੀਟਾਂ ਨੇ, ਤਾਂ ਉੱਥੇ ਵੀ ਕੋਈ ਨਾ ਕੋਈ ਸਮਝੌਤਾ ਹੋਣ ਦੀ ਸੰਭਾਵਨਾ ਹੈ। ਤੇ ਜੇਕਰ ਇਹ ਸਮਝੌਤਾ ਹੁੰਦਾ ਹੈ ਤੇ ਇਹਦੇ ਤਹਿਤ Mayor ਜਿਹਦੇ ਕੋਲ ਬਹੁਮਤ ਆ ਉਹਦਾ ਹੋਵੇਗਾ ਤੇ ਡਿਪਟੀ Mayor ਕਿਸੇ ਨਾ ਕਿਸੇ ਹੋਰ ਧਿਰ ਦਾ ਜਿਹੜੀ ਉਹਨਾਂ ਨੂੰ ਸਮਰਥਨ ਦੇਵੇਗੀ ਉਹਦਾ ਸੰਭਾਵਿਤ ਮੰਨਿਆ ਜਾ ਰਿਹਾ ਹੈ। ਤੇ ਇਸ ਤੋਂ ਇਲਾਵਾ ਫਗਵਾੜਾ ਦੀ ਗੱਲ ਕਰੀਏ ਤਾਂ ਫਗਵਾੜਾ ਦੇ ਵਿੱਚ ਪੰਜਾਹ ਵਾਰਡਾਂ ਦੇ ਵਿੱਚੋਂ ਇੱਕੀ ਸੀਟਾਂ ਜਿੱਤ ਕੇ congress ਮੋਹਰੀ ਰਹੀ ਹੈ, ਪਰ ਉੱਥੇ ਵੀ ਛੱਬੀ ਸੀਟਾਂ ਚਾਹੀਦੀਆਂ ਨੇ ਬਹੁਮਤ ਵਾਸਤੇ, Mayor ਬਣਾਉਣ ਵਾਸਤੇ। ਬਾਰਾਂ ਸੀਟਾਂ ਆਮ ਆਦਮੀ ਪਾਰਟੀ ਕੋਲ ਨੇ, ਚਾਰ ਚਾਰ ਭਾਜਪਾ ਤੇ ਅਕਾਲੀ ਦਲ ਕੋਲ ਨੇ ਤੇ ਨੌ ਆਜ਼ਾਦ ਨੇ ਜਿੱਤੀਆਂ ਨੇ। ਜੇਕਰ ਨੌ ਇੱਧਰਲੇ ਪਾਸੇ ਆਜ਼ਾਦ ਆ ਜਾਂਦੇ ਨੇ ਤਾਂ ਫਿਰ ਸਥਿਤੀ ਬਿਲਕੁਲ ਕਲੀਅਰ ਹੋ ਜਾਏਗੀ, ਹੋਰ ਕਿਸੇ ਦੇ ਬਹੁਮਤ ਦੀ ਸਮਰਥਨ ਦੀ ਲੋੜ ਨਹੀਂ ਪਵੇਗੀ। ਸੋ ਇਹ ਲੇਖਾ ਜੋਖਾ ਤੁਹਾਡੇ ਨਾਲ ਸਾਂਝਾ ਕੀਤਾ। ਵੈਸੇ ਵੀ ਲੁਧਿਆਣਾ ਦੇ ਵਿੱਚ ਕਾਫੀ ਫੇਰਬਦਲ ਦੇਖਣ ਨੂੰ ਮਿਲੇ ਗਏ ਨੇ। ਤਿੰਨ ਅਜਿਹੇ ਲੀਡਰ ਸੀਗੇ ਜਿਨ੍ਹਾਂ ਨੇ ਆਪਣੀਆਂ ਧਰਮ ਪਤਨੀਆਂ ਚੋਣ ਮੈਦਾਨ 'ਚ ਉਤਾਰੀਆਂ ਸੀ ਤੇ ਉਹ ਤਿੰਨੋਂ ਹਾਰ ਚੁੱਕੀਆਂ ਨੇ। ਭਾਰਤ ਭੂਸ਼ਣ ਆਸ਼ੂ ਹੋਰਾਂ ਦੀ ਧਰਮ ਪਤਨੀ ਹਾਰੀ ਹੈ, ਜਿਹੜੇ ਉੱਥੋਂ ਦੇ ਗੋਗੀ ਨੇ ਵਿਧਾਇਕ ਨੇ ਮੌਜੂਦਾ, ਪ੍ਰਾਸ਼ਰ ਨੇ ਵਿਧਾਇਕ ਨੇ, ਉਹਨਾਂ ਦੀਆਂ ਧਰਮ ਪਤਨੀਆਂ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਤੇ ਲੁਧਿਆਣਾ ਦੇ ਵਿੱਚ ਜਿਹੜੇ ਸਿਆਸੀ ਸਮੀਕਰਨ ਨੇ ਉਹ ਬਦਲ ਸਕਦੇ ਨੇ। ਵੈਸੇ ਉੱਥੇ ਵੱਡਾ ਫੇਰ ਬਦਲ ਲੁਧਿਆਣੇ 'ਚ ਇਹ ਵੀ ਹੋਇਆ ਹੈ ਕਿ ਜਿਸ ਤਰ੍ਹਾਂ ਲੁਧਿਆਣੇ ਦੇ ਵਿੱਚ ਪਚਾਨਵੇਂ ਵਾਰਡਾਂ ਦੇ ਵਿੱਚ ਇਸ ਵਾਰ ਆਮ ਆਦਮੀ ਪਾਰਟੀ ਨੂੰ ਇਕਤਾਲੀ ਸੀਟਾਂ ਆਈਆਂ ਨੇ, ਤਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਲੁਧਿਆਣੇ ਦੀਆਂ ਜਿਹੜੀਆਂ ਤਰੇਹਠ ਸੀਟਾਂ congress ਦੇ ਕੋਲ ਸੀਗੀਆਂ ਤੇ ਇਸ ਵਾਰ ਤੀਹ ਸੀਟਾਂ ਦੇ ਉੱਤੇ congress ਸਿਮਟ ਗਈ ਹੈ ਉੱਥੇ। ਤੇ ਜਦ ਕਿ ਆਮ ਆਦਮੀ ਪਾਰਟੀ ਦੀ ਇੱਕ ਸੀਟ ਸੀ ਤੇ ਆਮ ਆਦਮੀ ਪਾਰਟੀ ਦੀਆਂ ਇਸ ਵਾਰ ਲੁਧਿਆਣੇ ਦੇ ਵਿੱਚ ਇਕਤਾਲੀ ਸੀਟਾਂ ਆਈਆਂ ਹੋਈਆਂ ਨੇ। ਤਾਂ ਭਾਜਪਾ ਦਾ ਵੋਟ ਬੈਂਕ ਵੀ ਵਧਿਆ ਹੈ। ਪਹਿਲਾਂ ਜਦੋਂ ਗੱਲ ਕਰੀਏ ਤਾਂ ਉੱਥੇ ਭਾਜਪਾ ਦੀਆਂ ਦਸ ਸੀਟਾਂ ਆਈਆਂ ਸੀ ਤੇ ਇਸ ਵਾਰ ਉੱਨੀ ਸੀਟਾਂ ਦੇ ਉੱਤੇ ਭਾਜਪਾ ਕਾਬਜ਼ ਆ ਲੁਧਿਆਣੇ ਦੇ ਵਿੱਚ। ਦੇਖਣਾ ਹੋਵੇਗਾ ਕਿ Mayor ਦੀ ਜੰਗ ਦੇ ਵਿੱਚ ਕੌਣ ਅੱਗੇ ਆਉਂਦਾ ਹੈ, ਕਿਸ ਤਰ੍ਹਾਂ ਦੇ ਨਾਲ ਜਿੱਤਦਾ ਹੈ, ਕੋਈ ਹਾਰਦਾ ਹੈ, ਕਿਉਂਕਿ ਆਪਸ ਦੇ ਵਿੱਚ ਸਮਝੌਤੇ ਨਾਲ ਇਹ Mayor ਬਣਨਾ ਹੈ, ਪਰ ਨਾਰਾਜ਼ਗੀਆਂ ਦਾ ਸਿਲਸਿਲਾ ਵੀ ਇਹਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਜਿਵੇਂ ਕੋਈ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।